ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਆ। ਇਸੇ ਸਥਾਨ ਤੇ ਪਾਤਸ਼ਾਹ ਜੀ ਬਾਬਾ ਸੂਰਤੀਆ ਜੀ ਦੇ ਕਹਿਣ ਤੇ ਰਹੇ ਸਨ। 45 ਦਿਨ ਪਾਤਸ਼ਾਹ ਜੀ ਰਹੇ ਇੱਥੇ, ਪ੍ਰਚਾਰ ਕੀਤਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਨਾਲ, ਗੁਰੂ ਨਾਨਕ ਸਾਹਿਬ ਨਾਲ ਸੰਗਤਾਂ ਨੂੰ ਜੋੜਿਆ। ਸੰਗਤ ਜੀ, ਇਸ ਪਾਵਨ ਸਥਾਨ ਤੇ ਬੇਅੰਤ ਸੰਗਤਾਂ ਦੂਰ ਦੁਰਾਡੇ ਤੋਂ ਅੱਜ ਵੀ ਦਰਸ਼ਨ ਕਰਨ ਦੇ ਲਈ ਆਉਂਦੀਆਂ ਆ, ਕਿਉਂਕਿ ਇਸ ਸਥਾਨ ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਪਵਿੱਤਰ ਨਿਸ਼ਾਨੀਆਂ ਵੀ ਸੁਸ਼ੋਭਿਤ ਆ, ਜਿਸ ਕਰਕੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਦੇ ਲਈ ਆਉਂਦੀਆਂ ਆ। ਆਪ ਜੀ ਦਰਸ਼ਨ ਕਰ ਰਹੇ ਹੋ ਚੋਲਾ। ਇਹ ਉਹ ਚੋਲਾ ਆ ਜਿਸ ਚੋਲੇ ਨੂੰ ਫੜ ਕੇ 52 ਰਾਜੇ ਸਨ ਜਿਹੜੇ, ਉਹ ਰਿਹਾਅ ਹੋਏ ਸਨ। 52 ਕਲੀਆਂ ਵਾਲਾ ਇਹ ਚੋਲਾ ਆ, ਜਿਹੜਾ ਚੋਲਾ ਛੇਵੇਂ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਪਾਇਆ ਸੀ 52 ਰਾਜਿਆਂ ਨੂੰ ਰਿਹਾਅ ਕਰਾਉਣ ਵਾਸਤੇ। 52 ਜਿਹੜੇ ਕੈਦੀ ਨਾਲ ਸਨ ਮਹਾਰਾਜ ਜੀ ਦੇ, ਉਹ ਵੀ ਰਿਹਾਅ ਹੋਏ ਸਨ ਜਦੋਂ ਪਾਤਸ਼ਾਹ ਜੀ ਨੇ ਇਹ ਚੋਲਾ ਪਾਇਆ ਸੀ। ਜਦੋਂ ਬਾਦਸ਼ਾਹ ਨੇ ਕਿਹਾ ਸੀ, ਜਿੰਨੇ ਤੁਹਾਡੇ ਨਾਲ ਆ ਸਕਦੇ ਆ, ਓਨੇ ਲੈ ਆਓ, ਤੇ ਪਾਤਸ਼ਾਹ ਜੀ ਨੇ ਫਿਰ 52 ਰਾਜੇ ਸਨ, 52 ਕਲੀਆਂ ਵਾਲਾ ਹੀ ਚੋਲਾ ਪਹਿਨਿਆ ਸੀ। ਇਹ ਉਹ ਚੋਲਾ ਆ, ਅੱਜ ਵੀ ਸੁਸ਼ੋਭਿਤ ਆ। ਆਪ ਜੀ ਦਰਸ਼ਨ ਕਰੋ, ਹੋਰਾਂ ਨੂੰ ਵੀ ਦਰਸ਼ਨ ਕਰਾਓ। ਇਹ ਜੋੜਾ ਆ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦਾ, ਗੁਰੂ ਸਾਹਿਬ ਜੀ ਦੇ ਪਵਿੱਤਰ ਚਰਨਾਂ ਦਾ ਇਹ ਜੋੜਾ ਆ। ਇੱਕ ਜੋੜਾ ਆ ਪਾਤਸ਼ਾਹ ਜੀ ਦਾ ਚਰਨਾਂ ਦਾ, ਜਿਹੜਾ ਇੱਥੇ ਮੌਜੂਦ ਆ, ਸੁਸ਼ੋਭਿਤ ਆ। ਜੋੜਾ ਤੇ ਗੁਰੂ ਸਾਹਿਬ ਜੀ ਦਾ ਚੋਲਾ, ਤੇ ਇਹਦੇ ਨਾਲ ਹੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਹ ਜਿਹੜੀ ਪੋਥੀ ਏ ਪੰਜ ਗ੍ਰੰਥੀ, ਇਸ ਪੰਜ ਗ੍ਰੰਥੀ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਰੋਜ਼ਾਨਾ ਦਾ ਨਿਤਨੇਮ ਕਰਿਆ ਕਰਦੇ ਸਨ। ਇਹ ਉਹ ਪੋਥੀ ਏ, ਹੱਥ ਲਿਖਤ ਪੋਥੀ ਏ ਪਾਤਸ਼ਾਹ ਜੀ ਦੀ। ਇਹ ਇਸੇ ਪੋਥੀ ਤੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਰੋਜ਼ਾਨਾ ਦਾ ਨਿਤਨੇਮ ਆ ਜਿਹੜਾ ਕਰਿਆ ਕਰਦੇ ਸਨ, ਬਾਣੀ ਪੜ੍ਹਿਆ ਕਰਦੇ ਸਨ ਪਾਤਸ਼ਾਹ ਜੀ। ਆਪ ਜੀ ਦਰਸ਼ਨ ਕਰੋ ਪਾਵਨ ਪੋਥੀ ਦੇ, ਪੰਜ ਗ੍ਰੰਥੀ ਦੇ। ਆਪ ਜੀ ਦਰਸ਼ਨ ਕਰ ਰਹੇ ਹੋ, ਬਹੁਤ ਸੁੰਦਰ ਅਸਥਾਨ ਬਣਿਆ ਹੋਇਆ ਛੇਵੇਂ ਪਾਤਸ਼ਾਹ ਜੀ ਦਾ। ਬੇਅੰਤ ਸੰਗਤਾਂ ਹਾਜ਼ਰੀਆਂ ਭਰਦੀਆਂ ਆ। ਆਪ ਜੀ ਵੀ ਕਦੇ ਸਮਾਂ ਲੱਗੇ ਤਾਂ ਘੁਡਾਣੀ ਕਲਾਂ ਨਗਰ ਆ ਲੁਧਿਆਣੇ ਦੇ ਵਿੱਚ, ਲੁਧਿਆਣੇ ਜ਼ਿਲ੍ਹੇ 'ਚ, ਆਪ ਜੀ ਵੀ ਜ਼ਰੂਰ ਦਰਸ਼ਨ ਕਰਕੇ ਜਾਇਓ ਤੇ ਹੋਰਾਂ ਸੰਗਤਾਂ ਨੂੰ ਵੀ ਪ੍ਰੇਰਿਓ ਵੀ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਪਈਆਂ ਨੇ, ਵੀ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਕਰਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਉਹ ਚੋਲਾ ਵੇਖੀਏ ਜਾ ਕੇ, ਜਿਹੜਾ ਮਹਾਰਾਜ ਜੀ ਨੇ ਪਹਿਨ ਕੇ 52 ਰਾਜਿਆਂ ਨੂੰ ਰਿਹਾਅ ਕਰਾਇਆ ਸੀ। ਜ਼ਰੂਰ ਦਰਸ਼ਨ ਕਰਿਓ, ਬੜਾ ਸੁੰਦਰ ਸਥਾਨ ਇਹ ਬਣਿਆ ਹੋਇਆ ਆ। ਇਹ ਸੰਗਤ ਜੀ ਨਿੰਮ ਸਾਹਿਬ ਆ। ਜਦੋਂ ਪਾਤਸ਼ਾਹ ਜੀ ਇੱਥੇ ਆਏ ਤੇ ਆਪਣੇ ਹੱਥਾਂ ਦੇ ਨਾਲ ਇੱਕ ਸੁੱਕਾ ਕਿੱਲਾ ਸੀ ਜਿਹੜਾ ਨਿੰਮ ਦੇ ਦਰਖਤ ਦਾ, ਲੱਕੜ ਦਾ, ਉਹ ਆਪਣੇ ਹੱਥੀਂ ਛੇਵੇਂ ਪਾਤਸ਼ਾਹ ਜੀ ਨੇ ਗੱਡਿਆ ਸੀ ਤੇ ਗੱਡ ਕੇ ਉਹਦੇ ਨਾਲ ਸਤਿਗੁਰਾਂ ਨੇ ਘੋੜਾ ਬੰਨ੍ਹਿਆ। ਕੁਝ ਸਮੇਂ ਬਾਅਦ ਉਹ ਜਿਹੜੀ ਸੁੱਕੀ ਲੱਕੜ ਸੀ ਹਰੀ ਭਰੀ ਹੋ ਗਈ, ਜਿਹੜੇ ਆਪ ਜੀ ਨਿੰਮ ਦੇ ਦਰਸ਼ਨ ਕਰ ਰਹੇ ਹੋ, ਇਹ ਪਾਤਸ਼ਾਹ ਜੀ ਦਾ ਉਹ ਗੱਡਿਆ ਹੋਇਆ ਕਿੱਲਾ ਆ ਤੇ ਬਾਅਦ ਚੋਂ ਨਿੰਮ ਬਣੀ, ਦਰਖਤ ਬਣਿਆ। ਤੇ ਆਹ ਖੂਹ ਵਾਲਾ ਸਥਾਨ ਆ ਜਿੱਥੇ ਪਾਤਸ਼ਾਹ ਜੀ ਨੇ 2 ਫੁੱਟ ਧਰਤੀ ਪੁੱਟ ਕੇ ਪਾਣੀ ਕੱਢਿਆ ਸੀ। ਉਸ ਜਗ੍ਹਾ ਤੇ ਸੰਗਤਾਂ ਵੱਲੋਂ ਬਾਅਦ ਚੋਂ ਖੂਹ ਲਵਾਇਆ ਗਿਆ, ਖੂਹ ਪਟਾਇਆ ਗਿਆ। ਅੱਜ ਵੀ ਬੇਅੰਤ ਸੰਗਤਾਂ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਆ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਨਿਸ਼ਾਨੀਆਂ ਦੇ ਤੇ ਪਾਵਨ ਸਥਾਨ ਦੇ ਦਰਸ਼ਨ ਕੀਤੇ ਆ। ਵੀਡੀਓ ਨੂੰ ਸ਼ੇਅਰ ਕਰਕੇ, ਪਰਉਪਕਾਰ ਕਰਕੇ ਹੋਰਾਂ ਸੰਗਤਾਂ ਨੂੰ, ਘਰੇ ਬੈਠੀਆਂ ਨੂੰ ਵੀ ਦਰਸ਼ਨ ਕਰਾਓ ਤੇ ਕਦੇ ਇੱਧਰ ਨੂੰ ਆਏ ਤੇ ਜ਼ਰੂਰ ਦਰਸ਼ਨ ਕਰਕੇ ਜਾਇਓ ਕਢਾਣੀ ਕਲਾਂ ਨਗਰ ਦੇ ਵਿੱਚ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।